ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਹੋਰ ਪੰਜਾਬ ਦੇ ਓਐਸਡੀ ਨੇ ਅੱਜ ਅਸਤੀਫਾ ਜਿਹੜਾ ਹੈ ਹਾਈ ਕਮਾਂਡ ਨੂੰ ਸੌਂਪ ਦਿੱਤਾ ਹੈ। ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ, ਭਗਵੰਤ ਮਾਨ ਦੇ ਜਿੰਨੇ ਵੀ ਓਐਸਡੀ ਸੀ, ਮੁੱਖ ਸਲਾਹਕਾਰ ਸੀ ਜਾਂ ਜਿਹੜੇ ਕਮਿਊਨੀਕੇਸ਼ਨ ਡਾਇਰੈਕਟਰ ਸੀ, ਇੱਕ ਇੱਕ ਕਰਕੇ ਉਹਨਾਂ ਦੀ ਛੁੱਟੀ ਕੀਤੀ ਗਈ। ਉਹਨਾਂ ਉੱਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਦਬਾਅ ਪਾਇਆ ਗਿਆ, ਪ੍ਰੈਸ਼ਰਾਈਜ਼ ਕੀਤਾ ਗਿਆ, ਕਿਉਂਕਿ ਆਮ ਆਦਮੀ ਪਾਰਟੀ ਮੁੱਖ ਮੰਤਰੀ ਜਿਹੜੇ ਫੈਸਲੇ ਲੈ ਰਹੇ ਨੇ ਉਹ ਆਪਣੇ ਨਿੱਜੀ ਸਲਾਹਕਾਰਾਂ ਦੀ ਮਦਦ ਨਾਲ ਫੈਸਲੇ ਲੈ ਰਹੇ ਸੀ। ਇਸ ਤੋਂ ਪਹਿਲਾਂ ਕੋਈ ਹੋਰ ਕੋਈ ਕਾਰ ਕਾਰਵਾਈ ਕਰੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ, ਤੇ ਅਰਵਿੰਦ ਕੇਜਰੀਵਾਲ ਨੇ ਸਾਰੇ ਹੀ ਓਐਸਡੀ ਦੀ ਛੁੱਟੀ ਕਰ ਦਿੱਤੀ, ਖਾਸ ਕਰਕੇ ਬਲਦੇਵ ਪੰਨੂ। ਲੇਕਿਨ ਇੱਕ ਹੋਰ ਬੜੇ ਵੱਡੇ ਓਐਸਡੀ ਦੀ ਖਬਰ ਆ ਰਹੀ ਹੈ, ਜਿਨ੍ਹਾਂ ਨੇ ਆਪਣਾ ਅਸਤੀਫਾ ਜਿਹੜਾ ਹੈ ਹਾਈ ਕਮਾਂਡ ਨੂੰ ਪੇਸ਼ ਕਰ ਦਿੱਤਾ ਹੈ, ਯਾਨੀ ਹੈ ਵਰਕਿੰਗ ਕਮੇਟੀ ਦੇ ਹੱਥਾਂ ਨੂੰ ਸੌਂਪ ਦਿੱਤਾ ਹੈ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਸੁਖਬੀਰ ਸਿੰਘ ਬਾਦਲ ਦੇ ਓਐਸਡੀ। ਪਹਿਲਾਂ ਉਹ ਓਐਸਡੀ ਰਹੇ ਕਾਂਗਰਸ ਪਾਰਟੀ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ। ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਉਹ ਟੱਚ ਦੇ ਵਿੱਚ ਆਏ Sukhbir Badal ਦੇ। Sukhbir Badal ਦੇ ਉਹ ਓਐਸਡੀ ਰਹੇ। ਮੈਂ ਗੱਲ ਕਰ ਰਿਹਾ ਹਾਂ ਸੰਦੀਪ ਸਿੰਘ ਸਨੀ ਬਰਾੜ, ਹਲਕਾ ਫਰੀਦਕੋਟ ਤੋਂ। ਜਿਵੇਂ ਹੀ ਉਹਨਾਂ ਨੇ, ਯਾਨੀ ਕਿ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਕਾਂਗਰਸ ਛੱਡੀ, ਕਾਂਗਰਸ ਤੋਂ ਬਾਅਦ ਉਹ ਚਲੇ ਗਏ ਭਾਰਤੀ ਜਨਤਾ ਪਾਰਟੀ ਵੱਲ। ਇੱਧਰ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਸੰਦੀਪ ਸਿੰਘ, ਜਿਸ ਨੂੰ ਸਨੀ ਬਰਾੜ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਉਹਨਾਂ ਨੇ ਪੱਲਾ ਫੜਿਆ ਸੀ ਸ਼੍ਰੋਮਣੀ ਅਕਾਲੀ ਦਲ ਦਾ। ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਨ੍ਹਾਂ ਨੇ ਹੁਣ ਅਸਤੀਫਾ ਦੇ ਦਿੱਤਾ ਹੈ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਦਾ ਹਾਲੇ ਵਰਕ ਜਿਹੜਾ ਵੀਜ਼ਾ ਸੌਰੀ ਜਿਹੜਾ ਅਸਤੀਫਾ ਹੈ ਉਹ ਮਨਜ਼ੂਰ ਨਹੀਂ ਕੀਤਾ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਵੱਲੋਂ, ਕਿਉਂਕਿ ਵਰਕਿੰਗ ਕਮੇਟੀ ਕਹਿੰਦੀ ਹੈ, ਕਿਉਂਕਿ ਜਿਸ ਤਰ੍ਹਾਂ ਵੀਡੀਓ ਵਾਇਰਲ ਹੋ ਰਹੀਆਂ ਨੇ ਸੋਸ਼ਲ ਮੀਡੀਆ ਤੇ, ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਲਗਭਗ ਅਠਾਨਵੇਂ ਪਰਸੈਂਟ ਟਕਸਾਲੀ ਆਗੂ ਨੇ ਉਹ ਸਾਰੇ Sukhbir Badal ਦੇ ਨਾਲ ਨੇ। ਇੱਧਰ ਇੱਕ ਇੱਕ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਅਸਤੀਫਾ ਦਿੱਤੇ ਹੋਏ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਜਿੰਨੇ ਵੀ ਸਾਥੀ ਸੀ, ਜਿੰਨੇ ਵੀ ਜ਼ਿਲ੍ਹਾ ਪ੍ਰਧਾਨ ਸੀ ਜਾਂ ਜ਼ਿਲ੍ਹਾ ਚੇਅਰਮੈਨ ਸੀ, ਉਹਨਾਂ ਵੱਲੋਂ ਅਸਤੀਫੇ ਦਿੱਤੇ ਜਾ ਰਹੇ ਨੇ। ਅੱਜ ਸੰਦੀਪ ਸਿੰਘ ਸਨੀ ਜਿਸ ਨੂੰ ਸਨੀ ਬਰਾੜ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਜਿਹੜੇ ਕਾਫੀ ਲੰਮੇ ਸਮੇਂ ਤੋਂ ਐਜ਼ ਏ ਓਐਸਡੀ ਦਾ ਕੰਮ ਕਰ ਰਹੇ ਸੀ Sukhbir Badal ਦਾ। ਅੱਜ ਉਹਨਾਂ ਨੇ ਕਿਹਾ ਕਿ ਜਿਹੜਾ ਮੇਰਾ ਮਹਿਰਮ, ਯਾਨੀ ਕਿ ਜੇਕਰ Sukhbir Badal ਹੀ ਨਹੀਂ ਰਿਹਾ ਤੇ ਮੈਂ ਓਐਸਡੀ ਕਿਸ ਦਾ ਬਣਨਾ ਹੈ। ਅੱਜ ਉਹਨਾਂ ਨੇ ਆਪਣਾ ਅਸਤੀਫਾ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਅਤੇ ਪ੍ਰਸ਼ਾਸਨ ਪ੍ਰਸ਼ਾਸਨਿਕ ਕਮੇਟੀ, ਯਾਨੀ ਕਿ ਕਾਰਜਕਾਰੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਬਲਵਿੰਦਰ ਸਿੰਘ ਭੂੰਦੜ ਨੂੰ ਸੌਂਪ ਦਿੱਤਾ ਹੈ। ਅੱਜ ਇੱਕ ਫਿਰ ਬੜਾ ਵੱਡਾ ਝਟਕਾ ਲੱਗਿਆ ਹੈ, ਕਿਉਂਕਿ ਸੂਤਰ ਦੱਸਦੇ ਨੇ ਕਿ ਇਸ ਤਰ੍ਹਾਂ ਕਰਕੇ ਬਾਗੀ ਧੜੇ ਵਾਲਿਆਂ ਉੱਤੇ ਦਬਾਅ ਪਾਇਆ ਜਾ ਰਿਹਾ ਹੈ ਸੁਖਬੀਰ ਸਿੰਘ ਬਾਦਲ ਵੱਲੋਂ। Sukhbir Badal ਇਹ ਪਹਿਲਾਂ ਸਾਰਾ ਸ਼ੜਯੰਤਰ ਰਚਿਆ ਹੈ। ਸ਼ੜਯੰਤਰ ਰਚ ਕੇ ਉਹਨੇ ਕਿਹਾ, ਮੈਂ ਜਿਵੇਂ ਹੀ ਅਸਤੀਫਾ ਦਿਆਂਗਾ, ਉਸ ਤੋਂ ਬਾਅਦ ਤੁਸੀਂ ਇੱਕ ਇੱਕ ਕਰਕੇ ਅਸਤੀਫੇ ਦੇਣੇ ਸ਼ੁਰੂ ਕਰ ਦੇਣਾ। ਯਾਨੀ ਕਿ ਅੱਜ ਲਗਭਗ ਇਹ ਪੰਜਵਾਂ ਅਸਤੀਫਾ ਹੈ। ਓਐਸਡੀ ਸੰਦੀਪ ਸਿੰਘ, ਜਿਹੜੇ ਸਨੀ ਬਰਾੜ ਦੇ ਨਾਮ ਨਾਲ ਜਾਣੇ ਜਾਂਦੇ ਨੇ, ਸਰਦਾਰ ਸੁਖਬੀਰ ਸਿੰਘ ਦੇ ਸੀ, ਅੱਜ ਉਹਨਾਂ ਨੇ ਆਪਣਾ ਅਸਤੀਫਾ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਮੁੱਢਲੀ ਮੈਂਬਰਸ਼ਿਪ ਵਾਲਾ ਅਸਤੀਫਾ ਜਿਹੜਾ ਹੈ ਉਹ ਸੌਂਪ ਦਿੱਤਾ ਹੈ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੂੰ। ਧੰਨਵਾਦ।